ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਵੀਡੀਓ ਮੋਟੀਵੇਸ਼ਨਲ ਇੱਕ ਵੀਡੀਓ ਹੈ। ਤੁਸੀਂ ਸਾਰੇ ਜੋ P S TET, C TET ਜਾਂ Master cadre ਦੀ ਤਿਆਰੀ ਕਰ ਰਹੇ ਹੋ, ਉਹਨਾਂ ਲਈ ਸਾਰਿਆਂ ਲਈ ਇਹ ਵੀਡੀਓ ਹੈ। ਹਰ ਕਿਸੇ ਲਈ ਇਹ ਵੀਡੀਓ ਹੈ ਜੋ ਵੀ ਕਿਸੇ ਤਰ੍ਹਾਂ ਦੇ ਕਿਸੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੈ। ਤੁਹਾਡੇ ਸਾਹਮਣੇ ਸੁਰਜੀਤ ਪਾਤਰ ਜੀ ਦੀ ਕਵਿਤਾ ਦੀ ਕੁਝ ਸਤਰਾਂ ਜਿਹੜੀਆਂ ਲਿਖੀਆਂ ਹੋਈਆਂ ਆ। ਸੁਰਜੀਤ ਪਾਤਰ ਜੀ ਦੀ ਥੋੜ੍ਹੇ ਸਮੇਂ ਪਹਿਲਾਂ ਹੀ ਜਿਹੜੀ ਹੈ ਇਹਨਾਂ ਦੀ ਡੈਥ ਹੋ ਗਈ, ਉਹ ਸਾਨੂੰ ਛੱਡ ਕੇ ਚਲੇ ਗਏ, ਪਰ ਕਵਿਤਾਵਾਂ ਰਾਹੀਂ, ਆਪਣੀਆਂ ਗਜ਼ਲਾਂ ਰਾਹੀਂ ਉਹ ਹਮੇਸ਼ਾ ਸਾਡੇ ਨਾਲ ਨੇ, ਹਮੇਸ਼ਾ ਰਹਿਣਗੇ। ਸੋ ਇਹਨਾਂ ਦੀਆਂ ਜਿਹੜੀਆਂ ਸਤਰਾਂ ਆ, ਇਸ ਦੇ ਵਿੱਚ ਦੇਖੋ ਤੁਸੀਂ ਕੀ ਲਿਖਿਆ ਹੋਇਆ ਕਿ ਉਦਾਸ ਹੋਵੀਂ, ਨਿਰਾਸ਼ ਹੋਵੀਂ ਜਾਂ ਦਿਲ ਵਿੱਚ ਕੋਈ ਮਲਾਲ ਰੱਖੀਂ, ਪਰ ਇਹ ਵੀ ਹੈ ਇੱਕ ਪੜਾਅ ਸਫ਼ਰ ਦਾ, ਤੂੰ ਇਸ ਗੱਲ ਦਾ ਖਿਆਲ ਰੱਖੀਂ। ਦੇਖੋ, ਅਗਰ ਇਸ ਨੂੰ ਆਪਾਂ ਧਿਆਨ ਨਾਲ ਅਗਰ ਸਮਝੀਏ, ਗਹਿਰਾਈ ਤੱਕ ਜਾਈਏ, ਤਾਂ ਇਸ ਦੇ ਵਿੱਚ ਬੜਾ ਕੁਛ ਹੈ। ਪੜਾਅ ਜਿਹੜਾ ਆ ਉਹ ਬਹੁਤ ਜ਼ਰੂਰੀ ਹੁੰਦਾ ਆ। ਜ਼ਰੂਰੀ ਕਦੇ ਵੀ ਜਿਹੜਾ ਆ, ਅਗਰ ਆਪਾਂ ਦੇਖੀਏ ਜਿਹੜਾ ਰਿਜ਼ਲਟ ਹੈ, ਰਿਜ਼ਲਟ ਕਦੇ ਵੀ ਜ਼ਰੂਰੀ ਨਹੀਂ ਹੁੰਦਾ, ਠੀਕ ਹੈ। ਡੈਸਟੀਨੇਸ਼ਨ ਅਗਰ ਆਪਾਂ ਕਹਿਣਾ ਚਾਹੀਏ ਕਿ ਅਗਰ ਤੁਸੀਂ ਮੰਨ ਲਓ ਤੁਸੀਂ ਫਗਵਾੜੇ ਤੋਂ ਤੁਸੀਂ ਜਲੰਧਰ ਜਾ ਰਹੇ ਆ, ਠੀਕ ਹੈ, ਤਾਂ ਜਲੰਧਰ ਪਹੁੰਚ ਜਾਣਾ ਹੀ ਹੈ, ਇਹ ਸਾਡਾ ਸਾਡੀ ਮੰਜ਼ਿਲ ਹੈ, ਸਾਡਾ ਜਾਂ ਗੋਲ ਹੈ, ਅਸੀਂ ਉੱਥੇ ਪਹੁੰਚਣਾ ਹੈ। ਪਰ ਜੋ ਫਗਵਾੜਾ ਤੋਂ ਜਲੰਧਰ ਜਾਣ ਦਾ ਜਿਹੜਾ ਵਿੱਚ ਵਾਲਾ ਸਫ਼ਰ ਹੈ ਨਾ, ਸਫ਼ਰ ਬੜਾ ਜ਼ਰੂਰੀ ਆ, ਠੀਕ ਹੈ। ਸਫ਼ਰ ਨੇ ਹੀ ਸਾਨੂੰ ਐਕਸਪੀਰੀਅੰਸ ਦੇਣਾ ਆ, ਠੀਕ ਹੈ। ਸਫ਼ਰ ਦੌਰਾਨ ਹੀ ਸਾਡੇ ਕੋਲ ਗਲਤੀਆਂ ਹੋਣੀਆਂ ਆ ਜਿਨ੍ਹਾਂ ਤੋਂ ਆਪਾਂ ਸਿੱਖਣਾ ਆ। ਸਫ਼ਰ ਨੇ ਹੀ ਜਿਹੜਾ ਆ ਸਾਡੇ ਸਾਨੂੰ ਪੋਲਿਸ਼ ਕਰਨਾ ਆ, ਅਸੀਂ ਕਹਿ ਸਕਦੇ ਹਾਂ, ਠੀਕ ਹੈ। ਸੋ ਇਸ ਲਈ ਜਿਹੜਾ ਪੜਾਅ ਆ, ਪੜਾਅ ਬੜਾ ਜ਼ਰੂਰੀ ਆ। ਅਤੇ ਜਿਹੜਾ ਸਾਨੂੰ ਇਸ ਦੇ ਵਿੱਚ ਇਹੀ ਆ ਜਿਹੜਾ ਸੁਰਜੀਤ ਪਾਤਰ ਜੀ ਨੇ ਵੀ ਇਹਦੇ ਵਿੱਚ ਲਿਖਿਆ ਆ ਕਿ ਉਦਾਸ ਹੋਵੀਂ, ਨਿਰਾਸ਼ ਹੋਵੀਂ ਜਾਂ ਦਿਲ ਵਿੱਚ ਕੋਈ ਮਲਾਲ ਰੱਖੀਂ, ਪਰ ਇਹ ਵੀ ਇੱਕ ਪੜਾਅ ਸਫ਼ਰ ਦਾ, ਤੂੰ ਇਸ ਗੱਲ ਦਾ ਧਿਆਨ ਰੱਖੀਂ। ਅਗਰ ਅਸੀਂ ਉਦਾਸ ਹੋ ਰਹੇ ਹਾਂ, ਨਿਰਾਸ਼ ਹੋ ਰਹੇ ਹਾਂ, ਤੁਹਾਨੂੰ ਪਤਾ ਸੀ ਤੁਸੀਂ ਕੋਈ ਨਾ ਕੋਈ ਐਗਜ਼ਾਮ ਦੀ ਜਿਹੜੀ ਤਿਆਰੀ ਕਰ ਰਹੇ ਹੋ, ਹੈ ਨਾ, ਉਦਾਸ ਹੋ ਜਾਂਦੇ ਹਾਂ ਆਪਾਂ, ਕੋਈ ਪੇਪਰ ਨਹੀਂ ਆਉਂਦਾ ਜਾਂ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਤਿਆਰੀ ਕਿਵੇਂ ਕਰੀਏ, ਮਤਲਬ ਬੜੀਆਂ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਆ। ਪਰ ਅਸੀਂ ਕੋਈ ਮਲਾਲ ਨਾ ਰੱਖੀਏ, ਇਸ ਨੂੰ ਇਹ ਮੰਨ ਕੇ ਚੱਲੀਏ ਕਿ ਇਹ ਇੱਕ ਸਫਰਿੰਗ ਆ ਜਿਸ ਨੂੰ ਅਸੀਂ ਸਫ਼ਰ ਕਰਨਾ ਹੀ ਆ, ਠੀਕ ਹੈ। ਇਹ ਇੱਕ ਪੜਾਅ ਆ ਸਫ਼ਰ ਦਾ, ਇਸ ਤੋਂ ਅੱਗੇ ਪਤਾ ਨਹੀਂ ਸਾਡੇ ਲਈ ਸ਼ਾਇਦ ਕੀ ਪਿਆ ਹੋਇਆ, ਕਿੰਨਾ ਕੁਛ ਵਧੀਆ ਪਿਆ ਹੋਇਆ, ਠੀਕ ਹੈ ਨਾ। ਸੋ ਅਸੀਂ ਉਦਾਸ ਨਾ ਹੋਈਏ, ਨਿਰਾਸ਼ ਨਾ ਹੋਈਏ, ਨੈਗੇਟਿਵ ਥੋਟਸ ਨਾ ਲੈ ਕੇ ਆਈਏ, ਠੀਕ ਹੈ। ਅਗਰ ਇਸ ਤਰ੍ਹਾਂ ਆਪਾਂ ਚੱਲਾਂਗੇ, ਪੋਜ਼ੀਟਿਵ ਹੋ ਕੇ ਚੱਲਾਂਗੇ, ਤਾਂ ਅਸੀਂ ਆਪਣੀ ਮੰਜ਼ਿਲ ਨੂੰ ਬੇਝਿਜਕ ਹੋ ਕੇ ਜਿਹੜਾ ਆ ਤੁਸੀਂ, ਮੈਂ ਕਹਿ ਸਕਦਾ ਹਾਂ ਕਿ ਤੁਸੀਂ ਉਸ ਨੂੰ ਮੰਜ਼ਿਲ ਨੂੰ ਜਿਹੜਾ ਆ ਜ਼ਰੂਰ ਪਾਓਗੇ, ਠੀਕ ਹੈ। ਸੋ ਜਿਹੜਾ ਮੈਂ ਤੁਸੀਂ ਥੰਬਨੇਲ ਦੇ ਵਿੱਚ ਲਿਖਿਆ ਆ ਕਿ ਜਿਹੜੀ ਤਿਆਰੀ ਆ, ਠੀਕ ਹੈ, ਉਹ ਤਿਆਰੀ ਕਿਵੇਂ ਕਰਨੀ ਆ। ਦੇਖੋ, ਮੈਂ ਬਹੁਤ ਜਿਹੜਾ ਆ ਐਵੇਂ ਮੈਂ ਵੱਡੀਆਂ ਗੱਲਾਂ ਨਹੀਂ ਕਰਾਂਗਾ, ਠੀਕ ਹੈ। ਇੱਕ ਬੇਸਿਕ ਜਿਹੜੀ ਚੀਜ਼ ਹੈ, ਸਿਰਫ ਮੈਂ ਤੁਹਾਨੂੰ ਵੀਡੀਓ 'ਚ ਇਹੀ ਦੱਸਾਂਗਾ, ਵੀਡੀਓ ਬਹੁਤ ਜ਼ਿਆਦਾ ਵੱਡੀ ਨਹੀਂ ਹੋਏਗੀ। ਇਸ ਦੇ ਵਿੱਚ ਦੇਖੋ, ਅਗਰ ਤੁਸੀਂ ਕਿਸੇ ਵੀ ਦੀ ਤਿਆਰੀ ਕਰ ਰਹੇ ਹੋ, ਮੰਨ ਲਓ ਤੁਸੀਂ ਪੀ ਐਸ ਟੈਟ ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਤੁਸੀਂ ਸੀ ਟੈਟ ਦੀ ਕਰ ਰਹੇ ਹੋ, ਠੀਕ ਹੈ, ਤੁਸੀਂ Master cadre ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਜਾਂ ਤੁਸੀਂ ਪੀ ਟ੍ਰਿਪਲ ਐਸ ਬੀ ਦਾ ਕੋਈ ਐਗਜ਼ਾਮ ਹੈ ਉਸ ਦੀ ਤਿਆਰੀ ਕਰ ਰਹੇ ਹੋ, ਪੁਲਿਸ ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਪੁਲਿਸ ਐਗਜ਼ਾਮ ਦੀ, ਕਿਸੇ ਵੀ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਇਹਨਾਂ ਸਾਰੇ ਐਗਜ਼ਾਮ ਲਈ ਜਿਹੜੀਆਂ ਦੋ ਚੀਜ਼ਾਂ ਜਿਹੜੀਆਂ ਬੜੀਆਂ ਜ਼ਰੂਰੀ ਆ, ਦੇਖੋ, ਠੀਕ ਹੈ। ਸੋ ਉਹਦੇ ਵਿੱਚ ਇਹ ਹੈ ਕਿ ਅਗਰ ਤੁਸੀਂ ਕੋਈ ਵੀ ਸਬਜੈਕਟ ਦੀ ਜਾਂ ਮਤਲਬ ਪੀ ਐਸ ਟੈਟ, ਜਿਵੇਂ ਤੁਹਾਨੂੰ ਪਤਾ ਹੈ ਪੰਜ ਸਬਜੈਕਟ ਹੁੰਦੇ ਆ, ਸੀ ਟੈਟ 'ਚ ਵੀ ਪੰਜ ਹੁੰਦੇ ਆ, Master cadre ਤੁਹਾਡਾ ਇੱਕ ਸਬਜੈਕਟ ਹੁੰਦਾ ਹੈ, ਤਾਂ ਪੀ ਟ੍ਰਿਪਲ ਐਸ ਬੀ ਔਰ ਪੁਲਿਸ ਦਾ ਤਾਂ ਚਲੋ ਥੋੜ੍ਹਾ ਅਲੱਗ ਤਰ੍ਹਾਂ ਦਾ ਹੁੰਦਾ, ਟੀਚਿੰਗ ਨਾਲ ਰਿਲੇਟਡ ਜਿਹੜੇ ਆ ਉਹ ਆ ਤਿੰਨ ਨੇ, ਹੈ ਨਾ। ਸੋ ਤੁਸੀਂ ਇਹਨਾਂ ਤਿੰਨਾਂ ਦੇ ਵਿੱਚ ਤੁਹਾਡਾ ਸਭ ਤੋਂ ਪਹਿਲਾਂ ਤਾਂ ਜਿਹੜਾ ਕੀ ਹੋਣਾ ਚਾਹੀਦਾ ਆ ਕਿ ਜਿਹੜਾ ਤੁਹਾਡਾ ਪੂਰਾ ਸਿਲੇਬਸ ਆ, ਠੀਕ ਹੈ, ਉਹ ਸਿਲੇਬਸ ਪੂਰਾ ਕੰਪਲੀਟ ਹੋਣਾ ਚਾਹੀਦਾ ਆ। ਇਹ ਤਾਂ ਪਹਿਲਾ ਸਟੈਪ ਹੈ। ਅਗਰ ਤੁਸੀਂ ਕਹੋ ਕਿ ਤੁਹਾਡਾ ਮਹੀਨੇ ਬਾਅਦ ਐਗਜ਼ਾਮ ਹੈ ਤੇ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਸਿਲੇਬਸ ਕੰਪਲੀਟ ਕਰਨਾ ਸ਼ੁਰੂ ਕਰ ਰਹੇ ਆ, ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੈ। ਸੌ ਦੇ ਵਿੱਚੋਂ ਕੋਈ ਦੋ ਤਿੰਨ ਪਰਸੈਂਟ ਹੀ ਸਟੂਡੈਂਟ ਇੱਦਾਂ ਦੇ ਹੋਣਗੇ ਸ਼ਾਰਪ ਮਾਈਂਡ ਵਾਲੇ ਜਿਹੜੇ ਪੇਪਰ ਕਰੈਕ ਕਰ ਜਾਣਗੇ, ਠੀਕ ਹੈ। ਪਰ ਸਿਲੇਬਸ ਅਗਰ ਤੁਹਾਡਾ ਕੰਪਲੀਟ ਨਹੀਂ ਹੈ, ਤੁਸੀਂ ਪ੍ਰੋਪਰ ਟੋਪਿਕ ਰਿਵਾਈ ਰਿਵਾਈ ਰਿਵੀਜ਼ਨ ਤਾਂ ਜਿਹੜਾ ਬਾਅਦ ਦੀ ਗੱਲ ਹੈ, ਪਰ ਅਗਰ ਤੁਸੀਂ ਟੋਪਿਕ ਪੜ੍ਹੇ ਹੀ ਨਹੀਂ ਕਿ ਕਿਹੜੇ ਕਿਹੜੇ ਜੋ ਐਗਜ਼ਾਮ ਦੇ ਵਿੱਚ ਮੈਂਸ਼ਨ ਨੇ ਸਿਲੇਬਸ ਦੇ ਵਿੱਚ, ਤਾਂ ਬੜਾ ਮੁਸ਼ਕਿਲ ਹੈ। ਸੋ ਪਹਿਲਾ ਸਟੈਪ ਤਾਂ ਹੈ ਤੁਹਾਡਾ ਸਿਲੇਬਸ ਪੂਰਾ ਹੋਣਾ ਚਾਹੀਦਾ। ਤੁਹਾਨੂੰ ਪਤਾ ਆ ਕਿ ਪੇਪਰ ਆਉਣਾ ਆ, ਠੀਕ ਹੈ, ਅਗਰ ਤੁਸੀਂ ਤਿਆਰੀ ਕਰ ਰਹੇ ਹੋ, ਤੁਸੀਂ ਟੀਚਰ ਬਣਨਾ ਆ, ਤੁਹਾਨੂੰ ਪਤਾ ਹੈ ਕਿ ਅੱਗੇ ਪੀ ਐਸ ਟੈਟ ਦਾ ਐਗਜ਼ਾਮ ਆਉਣਾ ਹੀ ਆ, ਸੀ ਟੈਟ ਦਾ ਐਗਜ਼ਾਮ ਆਉਣਾ ਹੀ ਆ, ਯੂ ਜੀ ਸੀ ਨੈਟ ਦਾ ਆਉਣਾ ਹੀ ਆ, Master cadre ਦਾ ਆਉਣਾ ਹੀ ਆ। ਸੋ ਸਿਲੇਬਸ ਤੁਹਾਡਾ ਪਹਿਲਾਂ ਹੀ ਕੰਪਲੀਟ ਹੋਣਾ ਚਾਹੀਦਾ ਹੈ। ਤਾਂ ਉਸ ਤੋਂ ਬਾਅਦ ਕੰਪਲੀਟ ਹੋਣ ਤੋਂ ਬਾਅਦ ਜਿਹੜੀ ਹੈ ਤੁਹਾਡੀ ਰਿਵੀਜ਼ਨ, ਉਸ ਤੋਂ ਬਾਅਦ ਤੁਹਾਡੀ ਜਿਹੜੀ ਹੈ ਰਿਵੀਜ਼ਨ ਆਉਂਦੀ ਹੈ, ਠੀਕ ਹੈ। ਰਿਵੀਜ਼ਨ ਸੈਕਿੰਡ ਨੰਬਰ 'ਤੇ ਆਉਂਦੀ ਹੈ। ਤੁਸੀਂ ਜਿੰਨਾ ਰਿਵਾਈਜ਼ ਕਰੋ ਓਨਾ ਹੀ ਘੱਟ ਆ, ਠੀਕ ਹੈ। ਇਹਦੇ ਵਿੱਚ ਤੁਸੀਂ ਬਾਰ-ਬਾਰ ਟੋਪਿਕਸ ਨੂੰ ਰਿਪੀਟ ਕਰੋਗੇ, ਉਹ ਤੁਹਾਡੀ ਮੈਮਰੀ ਦੇ ਵਿੱਚ ਜਿਹੜੇ ਆ ਉਹ ਆਪਣੇ ਆਪ ਉਹ ਸਟੋਰ ਹੋ ਜਾਣੇ ਅਤੇ ਜਦੋਂ ਐਗਜ਼ਾਮ ਆਉਣਾ ਤਾਂ ਤੁਹਾਨੂੰ ਕੋਈ ਦਿੱਕਤ ਹੀ ਨਹੀਂ ਆਉਣੀ। ਸੋ ਇਹ ਦੋ ਚੀਜ਼ਾਂ ਜਿਹੜੀਆਂ ਬੜੀ ਜ਼ਰੂਰੀ ਆ, ਸਿਲੇਬਸ ਔਰ ਰਿਵੀਜ਼ਨ, ਠੀਕ ਹੈ। ਜਦੋਂ ਤੁਹਾਡੇ ਐਗਜ਼ਾਮ ਨੂੰ ਤੁਹਾਨੂੰ ਪਤਾ ਆ ਕਿ ਦੋ ਮੰਥ ਰਹਿ ਗਏ ਆ, ਠੀਕ ਹੈ, ਤਾਂ ਉਸ ਤੋਂ ਦੋ ਮੰਥ ਜਦੋਂ ਰਹਿ ਗਏ ਆ ਤਾਂ ਤੁਸੀਂ ਉਹਨਾਂ ਦੋ ਮਹੀਨਿਆਂ ਵਿੱਚ ਆਹੀ ਵਾਲੀ ਚੀਜ਼ ਕਰਨੀ ਆ, ਰਿਵੀਜ਼ਨ ਨਹੀਂ ਕਰਨੀ। ਇਹ ਨਹੀਂ ਕਿ ਤੁਸੀਂ ਦੋ ਮੰਥ ਰਹਿੰਦੇ ਅਤੇ ਤੁਸੀਂ ਸਿਲੇਬਸ ਜਿਹੜਾ ਆ ਉਹ ਕੰਪਲੀਟ ਕਰਨਾ ਸ਼ੁਰੂ ਕਰਤਾ।
ਇਸੇ ਦੇ ਵਿੱਚ ਅਸੀਂ ਕਈ ਵਾਰ ਕਨਫਿਊਜ਼ ਹੋ ਜਾਂਦੇ ਹਾਂ ਜਾਂ ਅਸੀਂ ਨਿਰਾਸ਼ ਹੋ ਜਾਂਦੇ ਹਾਂ। ਕਈ ਵਾਰ ਸਿਲੇਬਸ ਦੇਖੋ ਬਹੁਤ ਜ਼ਿਆਦਾ ਹੁੰਦਾ ਆ, ਠੀਕ ਹੈ। ਅਗਰ ਮੈਥਸ ਦਾ ਦੇਖਿਆ ਜਾਵੇ, ਪੀ ਐਸ ਟੈਟ ਦੇ ਵਿੱਚ ਹੀ ਦੇਖਿਆ ਜਾਵੇ ਤਾਂ ਮੈਥਸ ਦੇ ਕਾਫੀ ਟੋਪਿਕਸ ਹੁੰਦੇ ਆ, ਉਹ ਕਲੀਅਰ ਕਰਨੇ ਪੈਂਦੇ ਆ। Master cadre ਅਗਰ ਤੁਸੀਂ ਮੈਥਸ ਕਰ ਰਹੇ ਆ ਤਾਂ ਉਹਦਾ ਬਹੁਤ ਜ਼ਿਆਦਾ ਸਿਲੇਬਸ ਹੈ, ਤਾਂ ਉਹ ਘੱਟੋ ਘੱਟ ਪੰਜ ਛੇ ਮਹੀਨੇ ਇਕੱਲਾ ਸਿਲੇਬਸ ਕੰਪਲੀਟ ਨੂੰ ਲੱਗ ਜਾਂਦੇ ਆ, ਅਤੇ ਤੁਸੀਂ ਇੱਕ ਮਹੀਨੇ ਦੇ ਵਿੱਚ ਅਗਰ ਕਰੋਗੇ ਤਾਂ ਪੋਸੀਬਲ ਹੀ ਨਹੀਂ ਆ, ਠੀਕ ਹੈ। ਮੈਂ ਉਹੀ ਕਿਹਾ ਜਿਵੇਂ ਕਿ ਸੌ ਦੇ ਵਿੱਚੋਂ ਮਸੀਂ ਚਾਰ ਪੰਜ ਬੱਚੇ ਇੱਦਾਂ ਦੇ ਹੁੰਦੇ ਜਿਹੜੇ ਕਿ ਸ਼ਾਰਪ ਮਾਈਂਡ ਵਾਲੇ ਹੁੰਦੇ, ਜਿਹੜੇ ਮਹੀਨੇ 'ਚ ਤਿਆਰੀ ਕਰਕੇ ਆਪਣਾ ਕਰ ਲੈਂਦੇ ਹੈ ਨਾ, ਪਰ ਹਰੇਕ ਸਟੂਡੈਂਟ ਨਹੀਂ ਕਰ ਪਾਉਂਦਾ। ਇਸ ਲਈ ਘੱਟੋ ਘੱਟ ਤਿਆਰੀ ਜਿਹੜੀ ਹੈ ਪੰਜ ਛੇ ਮਹੀਨੇ ਜਿਹੜੇ ਆ ਸਿਲੇਬਸ ਨੂੰ ਚਾਹੀਦੇ ਨੇ, ਤਾਂ ਉਸ ਤੋਂ ਬਾਅਦ ਦੀ ਜਿਹੜੀ ਰਿਵੀਜ਼ਨ ਤੁਹਾਡੇ 'ਤੇ ਕਿ ਤੁਸੀਂ ਰਿਵੀਜ਼ਨ ਕਿਵੇਂ ਕਰਨੀ ਆ, ਕਿੰਨੇ ਟਾਈਮ ਲਈ ਕਰਨੀ ਆ। ਸੋ ਅਗਰ ਦੋ ਮਹੀਨੇ ਪਏ ਆ, ਮਹੀਨਾ ਪਿਆ ਆ, ਤਾਂ ਮਹੀਨੇ ਦੇ ਵਿੱਚ ਬਸ ਤੁਸੀਂ ਸ਼ੁਰੂ ਕਰ ਦਿਓ। ਘੱਟੋ ਘੱਟ ਨਹੀਂ, ਅਗਰ ਮਹੀਨੇ ਦੇ ਵਿੱਚ ਤੁਸੀਂ ਚਾਰ ਤੋਂ ਪੰਜ ਵਾਰੀ ਵੀ ਪੂਰੇ ਸਿਲੇਬਸ ਦੀ ਰਿਵੀਜ਼ਨ ਕਰ ਲੈਂਦੇ ਆ ਤਾਂ ਬਹੁਤ ਜ਼ਿਆਦਾ ਵਧੀਆ ਆ, ਠੀਕ ਹੈ। ਹੁਣ ਇਹ ਵੀ ਨਹੀਂ ਹੈਗਾ ਕਿ ਰਿਵੀਜ਼ਨ ਇੱਕ ਦਿਨ 'ਚ ਹੋ ਜਾਂਦੀ ਆ। ਅਗਰ ਆਪਾਂ Master cadre ਦੀ ਗੱਲ ਕਰੀਏ ਤਾਂ Master cadre ਦੇ ਵਿੱਚ ਅਗਰ ਕੋਈ ਪੰਜਾਬੀ ਸਬਜੈਕਟ ਆ ਤਾਂ ਉਹਦੇ ਵਿੱਚ ਦਸ ਤਰ੍ਹਾਂ ਦੇ ਟੋਪਿਕ ਆ, ਠੀਕ ਹੈ। ਨਾਵਲ, ਕਹਾਣੀ, ਗ੍ਰਾਮਰ ਹੋ ਗਈ, ਵਾਰਤਕ ਹੋ ਗਈ, ਹੈ ਨਾ, ਕਵਿਤਾ ਹੋ ਗਈ, ਇਹ ਕਿੰਨੇ ਕਿੰਨੇ ਚੈਪਟਰ ਅਤੇ ਇਹ ਇੱਕ ਇੱਕ ਦਿਨ ਦੇ ਵਿੱਚ ਕਰ ਹੁੰਦੇ ਆ ਮਸੀਂ। ਸੋ ਤੁਸੀਂ ਇਹ ਮੰਨ ਕੇ ਚੱਲੋ ਕਿ ਤੀਹ ਦਿਨ ਆ ਤਾਂ ਤੀਹ ਦਿਨ ਦੇ ਵਿੱਚ ਘੱਟੋ ਘੱਟ ਹਫ਼ਤੇ ਦੇ ਵਿੱਚ ਤੁਸੀਂ ਇੱਕ ਵਾਰ ਜਿਹੜਾ ਹੋਲ ਸਿਲੇਬਸ ਜਿਹੜਾ ਤੁਸੀਂ ਜ਼ਰੂਰ ਤਿਆਰ ਦੇ ਕਰ ਲਓ। ਹਾਂ, ਪੀ ਐਸ ਟੈਟ ਜਾਂ ਪੀ ਐਸ ਟੈਟ ਨੂੰ ਛੱਡੋ ਤੁਸੀਂ, ਜਾਂ Master cadre ਜਿਹੜੇ ਮੈਥਸ ਦੀ ਤਿਆਰੀ ਕਰ ਰਹੇ ਆ ਜਾਂ ਸਾਇੰਸ ਦੀ, ਉਹਨਾਂ ਲਈ ਥੋੜ੍ਹਾ ਜਿਹਾ ਮੁਸ਼ਕਲ ਹੈ। ਕਿਉਂ? ਕਿਉਂਕਿ ਮੈਥਸ ਦੇ ਵਿੱਚ ਦੇਖੋ ਇੱਦਾਂ ਨਹੀਂ ਹੈਗਾ ਕਿ ਤੁਸੀਂ ਰਿਵੀਜ਼ਨ ਕਰੋ, ਹੈ ਨਾ, ਕਿਉਂਕਿ ਉਹਦੇ ਵਿੱਚ ਟੋਪਿਕ ਬਹੁਤ ਜ਼ਿਆਦਾ ਹੁੰਦੇ ਆ ਅਤੇ ਉਹ 'ਚ ਤੁਸੀਂ ਇੱਦਾਂ ਵੀ ਨਹੀਂ ਹੈਗੇ ਕਿ ਸਾਡੇ ਕੋਲ ਕੁਛ ਪਤਾ ਹੈ ਕਿ ਬਈ ਹਾਂ ਇੰਨੇ ਇੰਨੇ ਤਰ੍ਹਾਂ ਦੇ ਸਮ ਆ, ਇਹੀ ਕਰਨੇ। ਹੁਣ ਉਹ ਮੈਥਸ ਦੇ ਵਿੱਚ ਤਾਂ ਕਿਸੇ ਤਰ੍ਹਾਂ ਦਾ ਵੀ ਸਮ ਆ ਸਕਦਾ, ਤਾਂ ਉੱਥੇ ਜਿਹੜੀ ਤੁਹਾਡੀ ਆ ਜਿਹੜੀ ਪ੍ਰੈਕਟਿਸ ਆ ਉਹ ਜ਼ਰੂਰ ਚਾਹੀਦੀ ਆ। ਤਾਂ ਪ੍ਰੈਕਟਿਸ ਤੁਹਾਡੀ ਕਿਵੇਂ ਹੋਊਗੀ? ਟੈਸਟ ਸੀਰੀਜ਼ ਦੇ ਨਾਲ, ਠੀਕ ਹੈ। ਸੋ ਤੁਸੀਂ ਅਗਰ ਕਿਸੇ ਕੋਚਿੰਗ ਸੈਂਟਰ ਨਾਲ ਜੁੜੇ ਹੋਏ ਆ ਤਾਂ ਤੁਸੀਂ ਉਹਨਾਂ ਦੀ ਟੈਸਟ ਸੀਰੀਜ਼ ਜਿਹੜੀ ਆ ਉਹ ਬਾਏ ਜ਼ਰੂਰ ਕਰੋ, ਉਹ ਟੈਸਟ ਸੀਰੀਜ਼ ਨੂੰ ਸੋਲਵ ਕਰੋ, ਠੀਕ ਹੈ। ਕਿਉਂ? ਕਿਉਂਕਿ ਐਗਜ਼ਾਮ ਅਗਰ ਦੋ ਘੰਟੇ ਦਾ ਐਗਜ਼ਾਮ ਹੈ, ਮੈਥਸ ਦੇ ਐਗਜ਼ਾਮ ਦੇ ਵਿੱਚ ਖਾਸ ਕਰਕੇ ਟਾਈਮ ਮੈਨੇਜਮੈਂਟ ਕਰਨਾ ਬਹੁਤ ਮੁਸ਼ਕਲ ਹੁੰਦਾ ਆ। ਜਿਹੜੀ ਹੈ ਤੁਹਾਡੀ ਇੱਕ ਸਮ ਨੂੰ ਸੋਲਵ ਕਰਨ ਦੀ ਜਿਹੜੀ ਕਪੈਸਿਟੀ ਆ ਉਹ ਤੁਹਾਡੀ ਇੱਕ ਮਿੰਟ ਦੀ ਹੋਣੀ ਚਾਹੀਦੀ ਆ ਮੈਥਸ ਦੇ ਵਿੱਚ, ਤਾਂ ਤੁਸੀਂ ਪੂਰਾ ਕੰਪਲੀਟ ਕਰ ਪਾਉਂਗੇ ਪੇਪਰ। ਮਤਲਬ ਇੱਕ ਮਿੰਟ 'ਚ ਇੱਕ ਸਮ ਸੋਲਵ ਹੋਣਾ ਚਾਹੀਦਾ, ਠੀਕ ਹੈ। ਸੋ ਇਸ ਲਈ ਜਿਹੜੀਆਂ ਆ ਟੈਸਟ ਸੀਰੀਜ਼ ਜਿਹੜੀਆਂ ਇੱਦਾਂ ਦੀਆਂ ਇਹ ਬਹੁਤ ਜ਼ਰੂਰੀ ਆ ਤੁਹਾਨੂੰ, ਇਹ ਤੁਸੀਂ ਜਿੰਨੀਆਂ ਕਰੋ ਉਨੀਆਂ ਘੱਟ ਆ। ਸੋ ਇਹਨਾਂ ਤਿੰਨ ਚੀਜ਼ਾਂ ਨੂੰ ਅਗਰ ਤੁਸੀਂ ਜਿਹੜਾ ਆ ਤੁਸੀਂ ਮੈਨੇਜ ਕਰੋ ਕਿਸੇ ਤਰੀਕੇ ਦੇ ਨਾਲ ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ, ਠੀਕ ਹੈ। ਸੋ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਹਾਲਾਂਕਿ ਮੈਂ ਪਹਿਲਾਂ ਵੀ ਇਸ ਬਾਰੇ ਗੱਲ ਕੀਤੀ ਆ, ਪਰ ਇਹ ਹੈ ਕਿ ਚਲੋ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹ ਗੱਲ ਕਰਨੀ ਪੈਂਦੀ ਆ, ਕਿਉਂ? ਕਿਉਂਕਿ ਬੜੇ ਇਸ ਤਰ੍ਹਾਂ ਦੇ ਸਟੂਡੈਂਟਸ ਹੁੰਦੇ ਆ, ਹੈ ਨਾ, ਉਹ ਕਈ ਵਾਰ ਡੀਮੋਟੀਵੇਟ ਹੋ ਜਾਂਦੇ ਆ, ਸਿਲੇਬਸ ਦੇ ਨੂੰ ਦੇਖ ਕੇ ਘਬਰਾ ਜਾਂਦੇ ਆ, ਕਈ ਵਾਰ ਕੰਪਲੀਟ ਨਹੀਂ ਕਰ ਹੁੰਦਾ। ਸੋ ਇਹ ਤਿੰਨ ਚੀਜ਼ਾਂ ਆਪਾਂ ਜ਼ਰੂਰ ਰੱਖੀਏ ਕਿ ਪਹਿਲਾਂ ਜਿਹੜਾ ਆ ਉਹ ਆਪਾਂ ਸਿਲੇਬਸ ਨੂੰ ਕੰਪਲੀਟ ਕਰੀਏ, ਦੂਸਰੇ 'ਤੇ ਆਪਾਂ ਰਿਵੀਜ਼ਨ ਸਟਾਰਟ ਕਰੀਏ ਜਦੋਂ ਸਾਨੂੰ ਪਤਾ ਮਹੀਨਾ ਰਹਿ ਗਿਆ ਜਾਂ ਦੋ ਮਹੀਨੇ ਰਹਿ ਗਏ। ਉਸ ਤੋਂ ਬਾਅਦ ਅਗਰ ਜਿਵੇਂ ਔਖੇ ਸਬਜੈਕਟਸ ਨੇ, ਮੈਥਸ ਨੇ, ਸਾਇੰਸ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਤੁਸੀਂ ਟੈਸਟ ਸੀਰੀਜ਼ ਹੈ ਉਹ ਜ਼ਰੂਰ ਬਾਏ ਕਰੋ। ਕਿਸੋਂ ਵੀ, ਕਿਸੇ ਵੀ ਕੋਚਿੰਗ ਸੈਂਟਰ ਤੋਂ ਤੁਸੀਂ ਕਰ ਸਕਦੇ ਆ। ਇਹਨਾਂ ਦੀ ਕੀਮਤ ਕੋਰਸ ਨਾਲੋਂ ਘੱਟ ਹੁੰਦੀ ਆ। ਤਾਂ ਤੁਸੀਂ ਜਿਹੜਾ ਆ ਜਿੰਨੇ ਹੋ ਸਕਦਾ ਤੁਸੀਂ ਟੈਸਟ ਦੇਵੋ, ਉਹਦੇ ਨਾਲ ਤੁਹਾਡੀ ਪ੍ਰੈਕਟਿਸ ਵਧੇਗੀ, ਤਾਂ ਉਨਾ ਹੀ ਤੁਸੀਂ ਜਿਹੜੇ ਆ ਘੱਟ ਸਮੇਂ ਦੇ ਵਿੱਚ ਤੁਸੀਂ ਸਮ ਸੋਲਵ ਕਰ ਪਾਉਂਗੇ, ਕੁਐਸਚਨ ਨੂੰ ਸੋਲਵ ਕਰ ਪਾਉਂਗੇ, ਠੀਕ ਹੈ। ਸੋ ਜਿਹੜੀ ਬਾਕੀ ਜਿਵੇਂ ਸੁਰਜੀਤ ਪਾਤਰ ਜੀ ਦਾ ਸ਼ੇਅਰ ਹੈ ਕਿ ਉਦਾਸ ਹੋਵੀਂ, ਨਿਰਾਸ਼ ਹੋਵੀਂ ਜਾਂ ਦਿਲ ਵਿੱਚ ਕੋਈ ਮਲਾਲ ਰੱਖੀਂ, ਪਰ ਇਹ ਵੀ ਹੈ ਇੱਕ ਪੜਾਅ ਸਫ਼ਰ ਦਾ, ਤੂੰ ਇਸ ਗੱਲ ਦਾ ਖਿਆਲ ਰੱਖੀਂ। ਪੜਾਅ ਬਹੁਤ ਜ਼ਰੂਰੀ ਆ, ਠੀਕ ਹੈ। ਜਿਹੜੀ ਸਫਰਿੰਗ ਹੋਣੀ ਹੈ, ਅਸੀਂ ਉਦਾਸ ਹੋ ਜਾਂਦੇ ਹਾਂ, ਬਹੁਤ ਜ਼ਰੂਰੀ ਆ ਇਹ ਸਾਡੀ ਲਾਈਫ ਲਈ ਵੀ। ਇਹ ਸਾਨੂੰ ਇੱਕ ਤਰ੍ਹਾਂ ਦਾ ਮੋਟੀਵੇਟ ਹੀ ਕਰਦੇ ਆ। ਜਦੋਂ ਅਸੀਂ ਉਦਾਸ ਵੀ ਹੁੰਦੇ ਹਾਂ ਨਾ, ਤਾਂ ਉਦਾਸੀ ਦੇ ਵਿੱਚ ਵੀ ਅਸੀਂ ਮੋਟੀਵੇਸ਼ਨ ਜਿਹੜੀ ਹੈ ਉਹ ਲੈ ਕੇ ਆ ਸਕਦੇ ਹਾਂ, ਠੀਕ ਹੈ। ਸੋ ਇਸ ਲਈ ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।